ਇਹਨਾਂ ਨੇ ਦੋਹਾਂ ਨੇ, ਪਤੀ ਪਤਨੀ ਨੇ ਸੋਲਾਂ ਵਿਅਕਤੀਆਂ ਨੂੰ ਝਾਂਸੇ 'ਚ ਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲ ਕਰਾਵਾਂਗੇ, ਬਾਹਰ ਦੇ ਬਾਹਰਲੇ ਦੇਸ਼ ਭੇਜਾਂਗੇ। ਸੋਲਾਂ ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ ਸਾਢੇ ਚੌਂਤੀ ਲੱਖ ਰੁਪਏ ਦੀ ਹਾਸਲ ਕਰ ਲਏ। ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ, ਨਾ ਹੀ ਉਹਨਾਂ ਦੇ ਪੈਸੇ ਵਾਪਸ। ਤੇ ਟਰੈਵਲ ਏਜੰਟ ਦਾ ਗੁਰਜੀਤ ਸਿੰਘ ਹੈ, ਗੁਰਜੀਤ ਸਿੰਘ ਪੁੱਤਰ ਗੁਰਬਖਸ਼ ਸਿੰਘ, ਸ਼ੇਰਪੁਰ ਬਸਤੀ ਪਿੰਡ ਦਾ ਰਹਿਣ ਵਾਲਾ। ਇਹਨੇ ਕਿ ਆਪਣੇ ਰਤਨ ਕੁਮਾਰ ਸੀ ਨੌਜਵਾਨ, ਉਹਨੂੰ ਦ- ਝਾਂਸਾ ਦਿੱਤਾ ਵੀ ਤੈਨੂੰ ਮੈਂ ਯੂ ਐਸ ਏ ਭੇਜਦਾ, ਬਾਹਰਲੇ ਦੇਸ਼। ਉਹ ਤੋਂ ਪੈਸੇ ਰਕਮ ਸਾਢੇ ਸੱਤ ਲੱਖ ਹਾਸਲ ਕਰ ਲਿਆ। ਉਸ ਤੋਂ ਬਾਅਦ ਉਹਨੂੰ ਦੁਬਈ ਭੇਜ ਦਿੱਤਾ ਜੀ। ਦੁਬਈ ਉਹ ਉੱਥੇ ਵੇਟ ਕਰਦਾ ਰਿਹਾ ਵੀ ਮੈਨੂੰ ਅੱਗੇ ਲੈ ਕੇ ਜਾਊਗਾ। ਉੱਥੋਂ ਫਿਰ ਰਤਨ ਕੁਮਾਰ ਜਿਹੜਾ ਹੈ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ, ਉਹ ਉੱਥੋਂ ਵਾਪਸ ਆਇਆ। ਉਸ ਤੋਂ ਬਾਅਦ ਉਹਨੇ ਸ਼ਿਕਾਇਤ ਕਰੀ, ਫਿਰ ਇਹਦੇ ਐਫ I R ਦਰਜ ਰਜਿਸਟਰ ਹੋ ਗਈ ਧੋਖਾਧੜੀ ਦੀ। ਤੇ ਉਸ ਸਮੇਂ ਤੋਂ ਹੀ ਇਹ ਭਗੌੜਾ ਚੱਲਿਆ ਆ ਰਿਹਾ ਸੀ। ਇਹਨੂੰ ਅਸੀਂ ਹੁਣ ਅਰੈਸਟ ਕੀਤਾ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅ, ਪੁਲਿਸ ਰਿਮਾਂਡ ਤੇ ਆ। ਅੱਗੇ ਤਫਤੀਸ਼ ਦੌਰਾਨ ਦੇਖਿਆ ਜਾਊਗਾ ਵੀ ਕੀ ਕੀ ਅੱਗੇ ਇਹਨੇ ਹੋਰ ਲੋਕਾਂ ਨਾਲ ਕਿਹਨਾਂ ਨਾਲ ਠੱਗੀ ਮਾਰੀ ਆ।
ਦੂਸਰਾ ਮਾਮਲਾ ਕੀ ਹੈ ਜੀ?
ਦੂਸਰਾ ਮਾਮਲਾ ਜੀ ਸਤਿੰਦਰ ਕੌਰ ਆ, ਤੇ ਮਾਛੀਵਾੜਾ ਸਾਹਿਬ ਦੀ ਉਹ ਰਹਿਣ ਵਾਲੀ ਆ, ਤੇ ਇੱਕ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ। ਇਹਨਾਂ ਨੇ ਦੋਹਾਂ ਨੇ, ਪਤੀ ਪਤਨੀ ਨੇ ਸੋਲਾਂ ਵਿਅਕਤੀਆਂ ਨੂੰ ਝਾਂਸੇ 'ਚ ਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲ ਕਰਾਵਾਂਗੇ, ਬਾਹਰ ਦੇ ਬਾਹਰਲੇ ਦੇਸ਼ ਭੇਜਾਂਗੇ। ਸੋਲਾਂ ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ ਸਾਢੇ ਚੌਂਤੀ ਲੱਖ ਰੁਪਏ ਦੀ ਹਾਸਲ ਕਰ ਲਏ। ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ, ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ। ਤੇ ਇਹਨੂੰ ਵੀ ਅੱਜ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਾਈ ਆ, ਪੁਲਿਸ ਰਿਮਾਂਡ ਹਾਸਲ ਕਰ ਲਿਆ। ਅੱਗੇ ਫਰਦਰ ਇਨਵੈਸਟੀਗੇਸ਼ਨ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ ਦੋਵਾਂ ਤੇ?
ਹਾਂਜੀ, ਇਹਦੇ ਸਤਵਿੰਦਰ ਕੌਰ ਤੇ ਕਮਲਜੀਤ ਦੇ ਇਹਨਾਂ ਦੇ ਖਿਲਾਫ ਮੁਕੱਦਮੇ ਵੱਖ-ਵੱਖ ਥਾਣਿਆਂ 'ਤੇ ਦਰਜ ਨੇ।
ਕੋਈ ਰਿਕਵਰੀ ਹੋਈ ਜੀ ਪੇਮੈਂਟ ਦੀ ਇਹਨਾਂ ਤੋਂ ਪੈਸੇ ਦੀ?
ਪੇਮੈਂਟ ਦੀ ਦੇਖੋ ਜੀ, ਹਾਂ, ਅਸੀਂ ਤਾਂ ਆਪਣੇ ਪੁਲਿਸ ਰਿਮਾਂਡ ਦੇ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ। ਅ, ਜ਼ਰੂਰ ਸੌ ਪਰਸੈਂਟ ਰਿਕਵਰੀ ਕਰਾਵਾਂਗੇ ਅਸੀਂ।
ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਇਹ ਸਤਿੰਦਰ ਕੌਰ ਤਾਂ ਅਸੀਂ ਪੁਲਿਸ ਅ, ਅ, ਆਪਣੇ ਪ੍ਰੋਟੈਕਸ਼ਨ ਤੇ ਲਿਆਂਦੀ ਆ ਜੀ ਕਪੂਰਥਲੇ ਜੇਲ੍ਹ ਚੋਂ, ਤੇ ਗੁਰਜੀਤ ਸਿੰਘ ਅਸੀਂ ਮਾਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ ਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀ ਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.